ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਕਦੇ ਵੀ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਗੋਲ ਗੱਪੇ ਥਾਂ ਥਾਂ ਤੇ ਮਿਲਦੇ ਆ ਤੇ ਉਹਨਾਂ ਨੂੰ ਦੇਖ ਕੇ ਸਾਡੇ ਮੂੰਹ ਵਿੱਚ ਪਾਣੀ ਆ ਜਾਂਦਾ, ਪਰ ਕਈ ਵਾਰੀ ਅਸੀਂ ਉੱਥੋਂ ਦੀ ਸਫਾਈ ਦੇਖ ਕੇ ਖਾਣ ਤੋਂ ਕਤਰਾਉਂਦੇ ਹਾਂ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਤੇ ਸਫਾਈ ਨਾਲ ਘਰ ਵਿੱਚ ਬਣਾਵਾਂਗੇ ਗੋਲ ਗੱਪੇ, ਨਾਲ ਹੀ ਬਣਾਵਾਂਗੇ ਪਾਪੜੀ, ਜਿਹੜੀ ਕਿ ਇੰਨੀ ਜ਼ਿਆਦਾ ਕ੍ਰਿਸਪੀ ਬਣੂਗੀ, ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਬਾਰ-ਬਾਰ ਬਣਾਇਆ ਕਰੋਗੇ, ਕਿਉਂਕਿ ਬਣਾਉਣੇ ਬੜੇ ਹੀ ਆਸਾਨ ਹੈ। ਨਾ ਕਿਸੇ ਸੋਡੇ ਦੀ ਵਰਤੋਂ ਕਰਾਂਗੇ, ਨਾ ਕੋਈ ਬੇਕਿੰਗ ਪਾਊਡਰ ਵਰਤਾਂਗੇ। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਫੁੱਲਵੇਂ ਫੁੱਲਵੇਂ ਤੇ ਕ੍ਰਿਸਪੀ ਜਿਹੇ ਗੋਲ ਗੱਪੇ ਕਰਾਂਗੇ ਤਿਆਰ। ਸਭ ਤੋਂ ਪਹਿਲਾਂ ਇਹਦੇ ਲਈ ਲਈ ਆਪਾਂ ਇਮਲੀ ਤੇ ਗੁੜ। ਆਪਾਂ ਸੱਠ ਸੱਤਰ ਗ੍ਰਾਮ ਦੇ ਲਗਭਗ ਦੋਨੇ ਚੀਜ਼ਾਂ ਇੱਕੋ ਜਿਹੀਆਂ ਲੈ ਲਿਓ। ਗਰਮ ਪਾਣੀ ਵਿੱਚ ਭਿਉਂ ਕੇ ਦੋ ਤਿੰਨ ਘੰਟਿਆਂ ਲਈ ਰੱਖ ਦਿਓ। ਉਸ ਤੋਂ ਬਾਅਦ ਇੱਕ ਕੱਪ ਲਿਆ ਆਪਾਂ ਸੂਜੀ ਦਾ ਤੇ ਇੱਕ ਕੱਪ ਲਿਆ ਆਪਾਂ ਆਟੇ ਦਾ। ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਤੁਸੀਂ ਛਾਣ ਲਿਓ, ਸੂਜੀ ਤੁਹਾਡੀ ਬਰੀਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕਰਿਓ ਚੰਗੀ ਤਰ੍ਹਾਂ ਮਿਕਸ। ਜੇ ਤੁਹਾਡਾ ਇਹ ਸਮਾਨ ਪਹਿਲਾਂ ਛਾਨਿਆ ਹੋਇਆ ਤਾਂ ਇਹਨੂੰ ਮਿਕਸ ਕਰ ਲਿਓ। ਫਿਰ ਪਾਣੀ ਲਿਆ ਜੀ ਆਪਾਂ ਨਾਰਮਲ ਤੇ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਇਹਦੇ ਵਿੱਚ ਪਾਉਂਦੇ ਜਾਇਓ ਤੇ ਇਹਦਾ ਸਖਤ ਜਿਹਾ ਡੋ ਤਿਆਰ ਕਰ ਲਿਓ। ਹੌਲੀ ਹੌਲੀ ਆਟਾ ਗੁੰਨਿਓ। ਇਹਨੂੰ ਗੁੰਨਣ ਤੇ ਪੰਜ ਤੋਂ ਛੇ ਮਿੰਟ ਆਰਾਮ ਨਾਲ ਲਗਾਇਓ, ਕਿਉਂਕਿ ਜਿੰਨਾ ਹੀ ਜ਼ਿਆਦਾ ਆਟੇ ਨੂੰ ਮਸਲੋਗੇ, ਸੂਜੀ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੂਗੀ, ਕਿਉਂਕਿ ਸੂਜੀ ਹੈ ਜਿਹੜੀ ਪਾਣੀ ਪੈਣ ਤੇ ਫੁੱਲਦੀ ਵੀ ਹੈ। ਤਾਂ ਤੁਸੀਂ ਇਸੇ ਤਰ੍ਹਾਂ ਹੀ ਗੁੰਨਦੇ ਗੁੰਨਦੇ ਇਹਨੂੰ ਵਿੱਚ ਮਿਕਸ ਕਰਦੇ ਜਾਣਾ ਹੈਗਾ। ਬਹੁਤ ਹੀ ਵਧੀਆ ਸਖਤ ਡੋ ਜਿੰਨਾ ਤੁਸੀਂ ਤਿਆਰ ਕਰ ਲਿਆ, ਉਨੇ ਜ਼ਿਆਦਾ ਵਧੀਆ ਹੀ ਤੁਹਾਡੇ ਗੋਲ ਗੱਪੇ ਬਣ ਕੇ ਤਿਆਰ ਹੋਣਗੇ, ਕਿਉਂਕਿ ਬਹੁਤਿਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਇਹ ਫੁੱਲਦੇ ਨਹੀਂ, ਕ੍ਰਿਸਪੀ ਨਹੀਂ ਬਣਦੇ ਜਾਂ ਪੂਰੀਆਂ ਦੀ ਤਰ੍ਹਾਂ ਬਣਦੇ ਨੇ। ਉਹ ਕਮੀ ਹੈ ਜਿਹੜੀ ਆਪਣੇ ਆਟੇ ਵਿੱਚ ਹੀ ਰਹਿ ਜਾਂਦੀ ਹੈ। ਦੇਖੋ, ਆਪਣਾ ਸਖਤ ਜਿਹਾ ਡੋ ਹੋ ਗਿਆ ਤਿਆਰ। ਬਿਲਕੁਲ ਥੋੜ੍ਹਾ ਜਿਹਾ ਆਟਾ ਆਪਾਂ ਗੁੰਨਿਆ, ਫਿਰ ਵੀ ਪੰਜ ਤੋਂ ਛੇ ਮਿੰਟ ਲੱਗ ਗਏ। ਉਸ ਤੋਂ ਬਾਅਦ ਕੋਈ ਵੀ ਲੈ ਲਿਓ ਗਿੱਲਾ ਕੱਪੜਾ, ਆਪਾਂ ਇੱਥੇ ਪੌਣਾ ਹੀ ਲਿਆ, ਜਿਹਨੂੰ ਚੰਗੀ ਤਰ੍ਹਾਂ ਆਪਾਂ ਪਾਣੀ ਵਿੱਚ ਭਿਉਂ ਕੇ ਨਿਚੋੜ ਲਿਆ ਤੇ ਇਹਨੂੰ ਪੌਣੇ ਘੰਟੇ ਦੇ ਲਗਭਗ ਆਪਾਂ ਢੱਕ ਕੇ ਇੱਕ ਸਾਈਡ ਤੇ ਰੱਖਤਾ। ਜਲਦਬਾਜ਼ੀ ਬਿਲਕੁਲ ਵੀ ਨਾ ਕਰਿਓ, ਕਿਉਂਕਿ ਗੋਲ ਗੱਪੇ ਬਣਾਉਣੇ ਬੜੇ ਆਸਾਨ ਹੈ, ਪਰ ਉਹਦਾ ਆਟਾ ਤਿਆਰ ਕਰਨਾ ਥੋੜ੍ਹਾ ਜਿਹਾ ਮੁਸ਼ਕਲ, ਕਿਉਂਕਿ ਜਦੋਂ ਵੀ ਕਮੀ ਰਹਿੰਦੀ ਹੈ ਆਟਾ ਗੁੰਨਣ ਵਿੱਚ ਹੀ ਰਹਿੰਦੀ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਜਦੋਂ ਹੀ ਪੌਣੇ ਘੰਟੇ ਬਾਅਦ ਚੈੱਕ ਕਰਾਂਗੇ ਤਾਂ ਇੱਕ ਦੋ ਮਿੰਟ ਲਈ ਇਹਨੂੰ ਲਗਾਤਾਰ ਮਸਲ ਲਿਓ, ਚਾਹੇ ਹਲਕਾ ਜਿਹਾ ਹੱਥਾਂ ਨੂੰ ਪਾਣੀ ਲਗਾ ਲਿਓ ਜਾਂ ਫਿਰ ਤੇਲ ਲਗਾ ਲਿਓ। ਉਸ ਤੋਂ ਬਾਅਦ ਇਹਦੇ ਦੋ ਤਿੰਨ ਕਰ ਲਿਓ ਛੋਟੇ ਛੋਟੇ ਜਿਹੇ ਪੇੜੇ। ਪੇੜਾ ਬਿਲਕੁਲ ਵੱਡਾ ਨਾ ਕਰਿਓ, ਕਿਉਂਕਿ ਆਪਾਂ ਇਹਨੂੰ ਪਤਲਾ ਪਤਲਾ ਵੇਲਣਾ। ਤੇ ਇਹਨੂੰ ਬਣਾਉਣ ਦੇ ਦੋ ਤਰੀਕੇ ਨੇ ਤੇ ਦੋਨੇ ਹੀ ਬੜੇ ਵਧੀਆ ਨੇ, ਉਹ ਆਪਣੇ ਹਿਸਾਬ ਨਾਲ ਤੁਸੀਂ ਜਿਹੜਾ ਤਰੀਕਾ ਚਾਹੋ ਵਰਤ ਸਕਦੇ ਹੋ। ਪਹਿਲੇ ਤਰੀਕੇ ਵਿੱਚ ਪੇੜੇ ਨੂੰ ਆਪਾਂ ਇਸ ਤਰੀਕੇ ਨਾਲ ਚਕਲੇ ਉੱਪਰ ਵਧਾ ਲਾਂਗੇ। ਥੋੜ੍ਹਾ ਜਿਹਾ ਤੇਲ ਆਪਾਂ ਚਕਲੇ ਤੇ ਲਗਾਇਆ, ਥੋੜ੍ਹਾ ਜਿਹਾ ਤੁਸੀਂ ਆਪਣੇ ਬੇਲਣ ਤੇ ਲਗਾ ਲਿਓ। ਇਹਨਾਂ ਗੱਲਾਂ ਦਾ ਧਿਆਨ ਰੱਖਿਓ, ਕਿਉਂਕਿ ਕਈ ਵਾਰੀ ਛੋਟੀ ਛੋਟੀ ਵੀਡੀਓ ਮਿਸ ਹੋ ਜਾਂਦੀ ਹੈ। ਥੋੜ੍ਹੀਆਂ ਜਿਹੀਆਂ ਟਿਪਸ ਹੈ, ਟ੍ਰਿਕਸ ਹੈ, ਜਿਹਦੇ ਨਾਲ ਗੋਲ ਗੱਪੇ ਬੜੇ ਹੀ ਵਧੀਆ ਬਣਨਗੇ। ਫਿਰ ਆਪਾਂ ਇਹਦੇ ਛੋਟੇ ਛੋਟੇ ਲਗਾ ਲੈਣੇ ਕੱਟ, ਕਿਉਂਕਿ ਜਿੱਡਾ ਛੋਟਾ ਸਾਈਜ਼ ਕਰੋਗੇ ਉਹ ਜਿਹਾ ਹੀ ਗੋਲ ਗੱਪਾ ਪਤਲਾ ਤੇ ਵਧੀਆ ਬਣੂਗਾ। ਫਿਰ ਆਪਾਂ ਇਹਨੂੰ ਹੌਲੀ ਹੌਲੀ ਵੇਲਦੇ ਜਾਵਾਂਗੇ ਤੇ ਨਾਲ ਹੀ ਇੱਕ ਗਿੱਲਾ ਕੱਪੜਾ ਉਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਨਿਚੋੜ ਕੇ ਤੁਸੀਂ ਰੱਖ ਲੈਣਾ।
ਨਾਲ ਦੀ ਨਾਲ ਹੀ ਗੋਲ ਗੱਪੇ ਬੇਲਦੇ ਜਾਇਓ ਤੇ ਕੱਪੜੇ ਉੱਪਰ ਰੱਖਦੇ ਜਾਇਓ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਤੇ ਗੋਲ ਗੱਪਿਆਂ ਦੇ ਉੱਪਰ ਬਿਲਕੁਲ ਵੀ ਸੁੱਕਾਪਨ ਨਹੀਂ ਆਉਣਾ ਚਾਹੀਦਾ, ਮਤਲਬ ਇਹ ਖੁਸ਼ਕ ਨਹੀਂ ਹੋਣੇ ਚਾਹੀਦੇ। ਨਾਲ ਦੀ ਨਾਲ ਹੀ ਤੁਸੀਂ ਉਸੇ ਕੱਪੜੇ ਨਾਲ ਹਲਕੇ ਹਲਕੇ ਇਹਨਾਂ ਨੂੰ ਢੱਕਦੇ ਜਾਇਓ। ਦੇਖੋ, ਬਹੁਤ ਹੀ ਵਧੀਆ ਜੇ ਗੋਲ ਗੱਪੇ ਆਪਾਂ ਹਲਕੇ ਹਲਕੇ ਬੇਲ ਲਏ ਤੇ ਇਹਨੂੰ ਨਾਲ ਨਾਲ ਹੀ ਇਸੇ ਤਰੀਕੇ ਨਾਲ ਢੱਕਦੇ ਜਾ ਰਹੇ ਹਾਂ। ਤੇ ਇਹਨਾਂ ਨੂੰ ਬਣਾਉਣ ਦਾ ਦੂਸਰਾ ਤਰੀਕਾ ਬੜਾ ਹੀ ਆਸਾਨ ਹੈ। ਇੱਕ ਲੈ ਲਿਆ ਆਪਾਂ ਪੇੜਾ, ਚੰਗੀ ਤਰ੍ਹਾਂ ਉਹਨੂੰ ਵਧੀਆ ਮੁਲਾਇਮ ਜਿਹਾ ਤੁਸੀਂ ਕਰ ਲਿਓ। ਉਸ ਤੋਂ ਬਾਅਦ ਉਹਨੂੰ ਰੋਟੀ ਦੀ ਤਰ੍ਹਾਂ ਬੇਲਦੇ ਜਾਇਓ। ਪਤਲਾ ਤੇ ਲੰਬਾ ਬੇਲਿਓ, ਬਹੁਤ ਜ਼ਿਆਦਾ ਇਹ ਪਤਲਾ ਆਪਾਂ ਬੇਲਣਾ ਹੈਗਾ, ਜਿੰਨਾ ਹੋ ਸਕੇ ਓਨਾ ਹੀ। ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਛੋਟੀ ਜਿਹੀ ਗਲਾਸੀ ਲੈ ਲਿਓ ਜਾਂ ਕੋਈ ਵੀ ਤੁਹਾਡੇ ਕੋਲ ਚੀਜ਼ ਹੋਵੇ, ਛੋਟੇ ਸਾਈਜ਼ ਦੀ ਕੋਈ ਕੌਲੀ ਹੋਵੇ, ਤਾਂ ਉਹਦੇ ਨਾਲ ਤੁਸੀਂ ਇਹਦੇ ਵਿੱਚ ਛੋਟੇ ਛੋਟੇ ਕੱਟ ਲਗਾਉਣੇ ਆ। ਦੇਖੋ, ਇੰਨਾ ਪਤਲਾ ਇਹ ਬੇਲਿਆ ਗਿਆ, ਜੇ ਇਸ ਤੋਂ ਪਤਲਾ ਵੀ ਹੋਇਆ ਤਾਂ ਤਾਂ ਵੀ ਤੁਸੀਂ ਵੇਲ ਲਿਓ। ਫਿਰ ਆਪਾਂ ਇਹਦੇ ਵਿੱਚ ਲਗਾਏ ਦੇਖੋ ਬਿਲਕੁਲ ਛੋਟੇ ਛੋਟੇ ਕੱਟ, ਜਿਵੇਂ ਆਪਾਂ ਮੱਠੀਆਂ ਵਗੈਰਾ ਘਰ ਦੇ ਵਿੱਚ ਆਮ ਹੀ ਤਿਆਰ ਕਰਦੇ ਹਾਂ। ਤੇ ਅੱਜ ਆਪਾਂ ਇਸੇ ਤਰੀਕੇ ਨਾਲ ਬਣਾਵਾਂਗੇ ਗੋਲ ਗੱਪੇ। ਬਣਾਉਣੇ ਬੜੇ ਹੀ ਆਸਾਨ ਹੈਗੇ, ਕਿਉਂਕਿ ਜਦੋਂ ਇੱਕ ਦੋ ਵਾਰ ਤੁਸੀਂ ਟਰਾਈ ਕੀਤੇ ਤਾਂ ਆਪਣੇ ਆਪ ਹੀ ਤੁਹਾਨੂੰ ਇਹ ਕੰਮ ਸੌਖਾ ਲੱਗਣ ਲੱਗ ਜੂਗਾ, ਕਿਉਂਕਿ ਮੈਂ ਜਦੋਂ ਬਣਾਏ ਸੀ ਮੈਂ ਵੀ ਇਹਨਾਂ ਨੂੰ ਕਈ ਵਾਰ ਬਣਾ ਕੇ ਟਰਾਈ ਕੀਤਾ ਸੀ। ਸਾਰੀਆਂ ਚੀਜ਼ਾਂ ਨੂੰ ਮੈਂ ਵੇਖਦੇ ਹੋਏ ਬਾਅਦ ਵਿੱਚ ਵੀਡੀਓ ਤਿਆਰ ਕੀਤੀ ਹੈਗੀ। ਬੜਾ ਹੀ ਸਿੰਪਲ ਤਰੀਕਾ ਹੈ, ਜਦੋਂ ਇੱਕ ਵਾਰੀ ਆ ਜਾਣ ਸਾਰਾ ਕੁਝ ਸੌਖਾ ਲੱਗਦਾ। ਸਾਰੇ ਗੋਲ ਗੱਪੇ ਆਪਾਂ ਨਾਲ ਨਾਲ ਵੇਲਦੇ ਗਏ ਤੇ ਫਿਰ ਉਸੇ ਤਰ੍ਹਾਂ ਹੀ ਗਿੱਲੇ ਕੱਪੜੇ ਉੱਪਰ ਰੱਖ ਕੇ ਤੇ ਸਾਰਿਆਂ ਨੂੰ ਢੱਕਤਾ। ਪੰਦਰਾਂ ਵੀਹ ਮਿੰਟਾਂ ਤੱਕ ਇਹਨਾਂ ਨੂੰ ਐਸੇ ਤਰ੍ਹਾਂ ਹੀ ਪਏ ਰਹਿਣ ਦਿਓ। ਤੇ ਹੁਣ ਆਪਾਂ ਇਹਦੇ ਲਈ ਤਿਆਰ ਕਰਾਂਗੇ ਵਧੀਆ ਜਿਹਾ ਆਲੂ ਮਸਾਲਾ, ਜਿਹੜਾ ਇਹਨਾਂ ਵਿੱਚ ਆਪਾਂ ਭਰਨਾ। ਉਹਦੇ ਲਈ ਆਪਾਂ ਇੱਕ ਬਰੀਕ ਕੱਟਿਆ ਪਿਆਜ਼, ਫਿਰ ਵਿੱਚ ਪਾਏ ਆਪਾਂ ਛੋਲੇ, ਜਿਹਨੂੰ ਪਹਿਲਾਂ ਹੀ ਉਬਾਲ ਲਿਆ ਸੀ। ਕਾਲੇ ਆਪਾਂ ਇੱਥੇ ਛੋਲੇ ਲਏ ਆ, ਤੁਸੀਂ ਚਾਹੋ ਤਾਂ ਚਿੱਟੇ ਵੀ ਕਾਬਲੀ ਛੋਲੇ ਵੀ ਲੈ ਸਕਦੇ ਹੋ। ਫਿਰ ਲਵਾਂਗੇ ਉਬਲੇ ਹੋਏ ਆਲੂ। ਸਾਰਾ ਸਮਾਨ ਬਿਲਕੁਲ ਠੰਡਾ ਹੋਣਾ ਚਾਹੀਦਾ, ਕਿਉਂਕਿ ਜਿਹੜੀ ਵੀ ਚੀਜ਼ ਗਰਮ ਹੋਈ ਤਾਂ ਉਹਦੇ ਨਾਲ ਇਹ ਮਸਾਲਾ ਜਿਹੜਾ ਵਧੀਆ ਨਹੀਂ ਬਣਨਾ। ਫਿਰ ਜ਼ਰੂਰਤ ਅਨੁਸਾਰ ਲਵਾਂਗੇ ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, ਜੀਰਾ ਪਾਊਡਰ। ਥੋੜ੍ਹੀ ਜਿਹੀ ਤਿੱਖੀ ਲੈਣੀ ਹੈ ਤਾਂ ਲਾਲ ਮਿਰਚ ਲੈ ਲਿਓ, ਵਿੱਚ ਪਾਵਾਂਗੇ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲਿਓ। ਜੇ ਥੋੜ੍ਹਾ ਜਿਹਾ ਤੁਸੀਂ ਇਹਨੂੰ ਹੋਰ ਜ਼ਿਆਦਾ ਵਧੀਆ ਬਣਾਉਣਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਛੋਲਿਆਂ ਦਾ ਉਬਾਲਿਆ ਹੋਇਆ ਪਾਣੀ ਹੈ ਉਹ ਤੁਸੀਂ ਵਿੱਚ ਪਾ ਲਿਓ। ਉਹ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਮਰਜ਼ੀ ਤਿਆਰ ਕਰ ਲਿਓ। ਇਹਨੂੰ ਤਿਆਰ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ। ਇੰਨੇ ਆਪਣੇ ਗੋਲ ਗੱਪਿਆਂ ਪਿਆਂ ਨੂੰ ਵੀ ਪੰਦਰਾਂ ਤੋਂ ਵੀਹ ਮਿੰਟ ਹੋ ਗਏ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਇੱਥੇ ਇੱਕ ਗੱਲ ਦਾ ਧਿਆਨ ਤੁਸੀਂ ਜ਼ਰੂਰ ਰੱਖਣਾ, ਜਿਵੇਂ ਤੁਸੀਂ ਇਹਨੂੰ ਕੱਪੜੇ ਤੋਂ ਚੁੱਕੋਗੇ ਉਵੇਂ ਤੁਸੀਂ ਕੜਾਈ ਦੇ ਵਿੱਚ ਪਾ ਦੇਣਾ, ਮਤਲਬ ਉਲਟਾ ਕੇ ਨਹੀਂ ਪਾਉਣਾ। ਜਿਹੜਾ ਸਾਈਡ ਇਹਦੀ ਕੱਪੜੇ ਦੇ ਉੱਪਰ ਹੋਊਗੀ, ਨੀਚੋਂ ਗਿੱਲੀ ਹੋਊਗੀ, ਉਹੀ ਤੇਲ ਦੇ ਵਿੱਚ ਜਾਣੀ ਚਾਹੀਦੀ ਹੈ। ਇਸ ਗੱਲ ਦਾ ਤੁਸੀਂ ਪੂਰਾ ਧਿਆਨ ਰੱਖਣਾ। ਤੇਲ ਤੁਹਾਡਾ ਫੁੱਲ ਗਰਮ ਹੋਣਾ ਚਾਹੀਦਾ। ਜਦੋਂ ਧੂੰਆਂ ਬਾਹਰ ਆ ਜੇ ਉਦੋਂ ਤੁਸੀਂ ਗੋਲ ਗੱਪੇ ਪਾਉਣੇ ਸ਼ੁਰੂ ਕਰਿਓ, ਮਤਲਬ ਹਲਕਾ ਜਿਹਾ ਵੀ ਠੰਡਾ ਤੁਸੀਂ ਤੇਲ ਨੂੰ ਨਹੀਂ ਰੱਖਣਾ।
ਉਸ ਤੋਂ ਬਾਅਦ ਲਗਾਤਾਰ ਇਹਨੂੰ ਇਸ ਤਰੀਕੇ ਨਾਲ ਹਿਲਾਉਂਦੇ ਜਾਇਓ, ਵਧੀਆ ਫੁੱਲਵੇਂ ਫੁੱਲਵੇਂ crispy ਗੋਲ ਗੱਪੇ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਣਗੇ। ਤੇ ਪਰ ਇਹਨੂੰ ਮੋਟਾ ਬਿਲਕੁਲ ਨਾ ਵੇਲਿਓ, ਕਿਉਂਕਿ ਕਈ ਗੋਲ ਗੱਪੇ ਮੇਰੇ ਤੋਂ ਮੋਟੇ ਹੋ ਗਏ ਸੀ ਤੇ ਪਰ ਉਹ ਫੁੱਲੇ ਨਹੀਂ, ਖਰਾਬ ਹੋ ਗਏ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਮੈਂ ਸਾਰੀਆਂ ਨੋਟ ਕੀਤੀਆਂ, ਇਸੇ ਲਈ ਮੈਂ ਤੁਹਾਨੂੰ ਦੱਸ ਰਹੀ ਹਾਂ ਤਾਂ ਕਿ ਤੁਹਾਡੀ ਚੀਜ਼ ਜਿਹੜੀ ਬਿਲਕੁਲ ਖਰਾਬ ਨਾ ਹੋਵੇ ਤੇ ਬੜੀ ਆਸਾਨੀ ਨਾਲ ਤੁਸੀਂ ਬਣਾ ਲਓ। ਗੋਲ ਗੱਪੇ ਤਿਆਰ ਹੋ ਗਏ, ਇਹਨਾਂ ਦਾ ਆਲੂ ਮਸਾਲਾ ਵੀ ਤਿਆਰ ਹੋ ਗਿਆ। ਹੁਣ ਰਹਿ ਗਿਆ ਜੀ ਪਾਣੀ। ਉਹਦੇ ਲਈ ਆਪਾਂ ਲਿਆ ਮੁੱਠੀ ਭਰ ਧਨੀਆ, ਮੁੱਠੀ ਭਰ ਪੁਦੀਨਾ। ਚੰਗੀ ਤਰ੍ਹਾਂ ਆਪਾਂ ਦੋਨਾਂ ਚੀਜ਼ਾਂ ਨੂੰ ਧੋ ਲਿਆ। ਐਟ ਏ ਟਾਈਮ ਹੀ ਮੈਂ ਧੋਤਾ, ਥੋੜ੍ਹਾ ਜਿਹਾ ਗਿੱਲਾ। ਉਸ ਤੋਂ ਬਾਅਦ ਇੱਕ ਲਈ ਆਪਾਂ ਹਰੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਫਿਰ ਆਪਾਂ ਲਏ ਜੀ ਇਮਲੀ ਤੇ ਗੁੜ ਵਾਲਾ ਪਾਣੀ ਜਿਹੜਾ ਆਪਾਂ ਪਹਿਲਾਂ ਹੀ ਭਿਓ ਕੇ ਰੱਖਿਆ ਸੀ, ਚੰਗੀ ਤਰ੍ਹਾਂ ਹੱਥਾਂ ਨਾਲ ਇਹਨੂੰ ਮਿਕਸ ਕਰ ਲਾਂਗੇ ਤੇ ਆਪਣਾ ਧਨੀਏ ਪੁਦੀਨੇ ਵਾਲਾ ਪੇਸਟ ਹੈ ਜਿਹੜਾ ਉਹ ਤਿਆਰ ਹੈ ਤੇ ਆਪਾਂ ਛੰਨਣੀ ਰਾਹੀਂ ਉਹਨੂੰ ਛਾਣ ਲਾਂਗੇ। ਉਸ ਤੋਂ ਬਾਅਦ ਜੀ ਆਪਾਂ ਇਮਲੀ ਤੇ ਗੁੜ ਵਾਲੇ ਨੂੰ ਵੀ ਹਲਕਾ ਜਿਹਾ ਗ੍ਰਾਈਂਡ ਕਰ ਲਾਂਗੇ। ਜਿਹੜੀ ਇਮਲੀ ਸੀ ਆਪਣੀ ਉਹ ਬੀਜ ਤੋਂ ਬਗੈਰ ਸੀ। ਜਦੋਂ ਹੀ ਇਹਨੂੰ ਤੁਸੀਂ ਗ੍ਰਾਈਂਡ ਕਰੋਗੇ ਤੇ ਤੇ ਕਾਫੀ ਝੱਗ ਜੀ ਆ ਜੂਗੀ। ਉਸੇ ਤਰ੍ਹਾਂ ਹੀ ਛੰਨੀ ਵਿੱਚ ਤੁਸੀਂ ਇਹਨੂੰ ਵੀ ਛਾਣ ਲਿਓ। ਤੇ ਇੱਥੇ ਤੁਸੀਂ ਬਿਲਕੁਲ ਨਾ ਘਬਰਾਇਓ, ਕਿਉਂਕਿ ਜਦੋਂ ਹੀ ਆਪਾਂ ਗ੍ਰਾਈਂਡ ਕਰਦੇ ਹਾਂ ਤਾਂ ਇਹ ਜਿਹੀਆਂ ਚੀਜ਼ਾਂ ਤੇ ਕਾਫੀ ਝੱਗ ਆ ਜਾਂਦੀ ਹੈ, ਪਰ ਇਹਨੇ ਆਪਣੇ ਆਪ ਹੀ ਚਲੇ ਜਾਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਰੰਗ ਵਾਲੀ ਦੇਗੀ ਮਿਰਚ, ਕਲਰ ਲਈ ਇਹ ਪਾਈ ਹੈ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਆਈਸ ਦੇ ਟੁਕੜੇ। ਜਦੋਂ ਹੀ ਤੁਸੀਂ ਆਈਸ ਪਾ ਦੋਗੇ ਤਾਂ ਇਹਨੇ ਝੱਗ ਨੂੰ ਆਪਣੇ ਆਪ ਹੀ ਖਤਮ ਕਰ ਦੇਣਾ। ਫਿਰ ਇਹਦੇ ਵਿੱਚ ਕਾਲਾ ਨਮਕ, ਕਾਲੀ ਮਿਰਚ, ਜੀਰਾ ਪਾਊਡਰ, ਚਿੱਟਾ ਨਮਕ, ਜੇ ਤਿੱਖਾ ਪਸੰਦ ਹੋਵੇ ਤਾਂ ਥੋੜ੍ਹੀ ਜਿਹੀ ਲਾਲ ਮਿਰਚ ਪਾ ਦਿਓ। ਫਿਰ ਆਪਾਂ ਪਾਈ ਇਹਦੇ ਵਿੱਚ ਬੂੰਦੀ, ਜਿਹੜੀ ਕਿ ਹੌਲੀ ਹੌਲੀ ਫੁੱਲ ਕੇ ਵਿੱਚ ਤਿਆਰ ਹੋ ਜੂਗੀ। ਪਾਣੀ ਨੂੰ ਤੁਸੀਂ ਚਾਰ ਪੰਜ ਮਿੰਟ ਇਸੇ ਤਰ੍ਹਾਂ ਹੀ ਪਏ ਰਹਿਣ ਦਿਓ। ਮਰਜ਼ੀ ਦੇ ਸਾਰੇ ਮਸਾਲੇ ਜਿਹੋ ਜਿਹੇ ਤੁਹਾਨੂੰ ਵਧੀਆ ਲੱਗੇ ਪਾਉਂਦੇ ਜਾਇਓ, ਕਿਉਂਕਿ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ। ਠੰਡਾ ਠਾਰ, ਖੱਟਾ ਮਿੱਠਾ, ਚਟਪਟਾ ਜਿਹਾ ਪਾਣੀ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਚਾਟ ਮਸਾਲਾ ਇਹਦੇ ਵਿੱਚ ਜ਼ਰੂਰ ਪਾਇਓ, ਨਾ ਹੋਇਆ ਤਾਂ ਅਮਚੂਰ ਪਾਊਡਰ ਪਾ ਲਿਓ, ਉਹ ਵੀ ਨਾ ਹੋਇਆ ਤਾਂ ਦੋ ਨਿੰਬੂ ਨਿਚੋੜ ਲਿਓ, ਕਿਉਂਕਿ ਕੁਛ ਨਾ ਕੁਛ ਤਾਂ ਘਰ ਵਿੱਚ ਪਿਆ ਹੀ ਹੁੰਦਾ। ਸਾਰੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਕਰ ਲਿਆ ਮਿਕਸ। ਹੁਣ ਗੋਲਗੱਪੇ ਕਿੰਨੇ ਕ੍ਰਿਸਪੀ ਬਣੇ ਆਪਾਂ ਤੁਹਾਨੂੰ ਦਿਖਾਉਣੇ ਆ, ਆਵਾਜ਼ ਤੋਂ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਗਾ ਲਓਗੇ। ਸਾਰਾ ਸਮਾਨ ਆਪਣਾ ਤਿਆਰ ਹੈ। ਨਾਲ ਹੀ ਆਪਾਂ ਤੁਹਾਨੂੰ ਪਾਪੜੀ ਬਣਾਉਣੀ ਵੀ ਦੱਸਾਂਗੇ ਮਿੰਟਾਂ ਦੇ ਵਿੱਚ। ਵੀਡੀਓ ਤੁਸੀਂ ਲਾਸਟ ਤੱਕ ਜ਼ਰੂਰ ਦੇਖਣੀ ਹੈ। ਉਸ ਤੋਂ ਬਾਅਦ ਜੀ ਆਪਾਂ ਲੈ ਲਿਆ ਗੋਲ ਗੱਪਾ ਤੇ ਦੇਖੋ ਜਦੋਂ ਹੀ ਆਪਾਂ ਇਹਦੇ ਵਿੱਚ ਆਲੂ ਮਸਾਲਾ ਭਰਾਂਗੇ ਤਾਂ ਇਹ ਕਿੰਨਾ ਜ਼ਿਆਦਾ ਕ੍ਰਿਸਪੀ ਹੈ, ਤੁਸੀਂ ਆਵਾਜ਼ ਸੁਣੀ ਲਈ ਹੋਊਗੀ। ਹੁਣ ਇਹਦੇ ਵਿੱਚ ਭਰਾਂਗੇ ਆਲੂ ਮਸਾਲਾ, ਫਿਰ ਪਾਵਾਂਗੇ ਚਟਪਟਾ ਜਿਹਾ ਪਾਣੀ। ਮਜ਼ੇਦਾਰ ਜਿਹਾ ਗੋਲ ਗੱਪਾ ਤੁਹਾਡੇ ਖਾਣ ਲਈ ਬਿਲਕੁਲ ਤਿਆਰ ਹੈ। ਪੂਰਾ ਸਫਾਈ ਨਾਲ ਬਣਿਆ ਤੇ ਆਪਾਂ ਖੁਦ ਬਣਾਇਆ। ਤੇ ਇਹ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਪਾਪੜੀ ਗੋਲ ਗੱਪੇ ਦੇ ਬਿਲਕੁਲ ਉਲਟ ਹੈ, ਇਹਦਾ ਉਵੇਂ ਆਟਾ ਗੁੰਨਣਾ ਤੁਸੀਂ, ਪਰ ਇਹਦੇ ਲਈ ਤੁਸੀਂ ਕੋਈ ਵੀ ਗੱਲ ਨੂੰ ਫੋਲੋ ਨਹੀਂ ਕਰਨਾਗਾ।
ਜਿਵੇਂ ਆਪਾਂ ਇਹਦੇ ਉੱਪਰ ਗਿੱਲਾ ਕੱਪੜਾ ਦਿੱਤਾ ਸੀ ਜਾਂ ਇਹਨੂੰ ਆਟੇ ਨੂੰ ਆਪਾਂ ਗੋਲ ਗੱਪਿਆਂ ਵਿੱਚ ਕਾਫੀ ਰੈਸਟ ਦਿੱਤਾ ਸੀ, ਇਹੋ ਜਿਹੀਆਂ ਗੱਲਾਂ ਦਾ ਕੋਈ ਧਿਆਨ ਨਹੀਂ ਰੱਖਣਾ। ਬਸ ਤੁਸੀਂ ਸਿੰਪਲ ਤਰੀਕੇ ਨਾਲ ਇਹਨੂੰ ਪਤਲਾ ਤੇ ਲੰਬਾ ਬੇਲਦੇ ਜਾਇਓ, ਜਿਵੇਂ ਮਰਜ਼ੀ ਬਿਲ ਜੇ, ਇਹਦੇ ਆਕਾਰ ਕੰਨੀ ਵੀ ਧਿਆਨ ਨਾ ਦਿਓ। ਤੇ ਉਸ ਤੋਂ ਬਾਅਦ ਗਰਮ ਤੇਲ ਵਿੱਚ ਪਾਉਂਦੇ ਜਾਇਓ ਤੇ ਇਹ ਪਾਪੜੀ ਬਣ ਕੇ ਤਿਆਰ ਹੋ ਜੂ। ਇਹਨੂੰ ਜ਼ਿਆਦਾ ਹੀ ਪਤਲਾ ਬੇਲਿਓ, ਜਿਵੇਂ ਬਿਲਕੁਲ ਚਕਲੇ ਦੇ ਨਾਲ ਹੀ ਲੱਗ ਜਾਂਦੀ ਹੈ ਉਸ ਹਿਸਾਬ ਨਾਲ, ਤੇ ਬਹੁਤ ਹੀ ਕ੍ਰਿਸਪੀ ਪਾਪੜੀ ਬਣ ਕੇ ਤਿਆਰ ਹੋਊਗੀ। ਉੱਪਰ ਦੀ ਪਾ ਦਿਓ ਦਹੀਂ, ਇਮਲੀ ਵਾਲੀ ਸੌਸ, ਆਪਣੀ ਮਰਜ਼ੀ ਦੇ ਪਾਇਓ ਮਸਾਲੇ। ਬਹੁਤ ਹੀ ਮਜ਼ੇਦਾਰ ਇਹ ਚਾਟ ਪਾਪੜੀ ਬਣਦੀ ਹੈ। ਕਈ ਇਹਨੂੰ ਦਹੀਂ ਪਾਪੜੀ ਵੀ ਕਹਿੰਦੇ ਨੇ, ਉਹ ਤੁਹਾਡੀ ਮਰਜ਼ੀ ਹੈਗੀ, ਪਰ ਬਹੁਤ ਹੀ ਮਜ਼ੇਦਾਰ ਬਣਦੀ ਹੈ। ਇਹਦਾ ਵੀ ਬੜਾ ਹੀ ਸਿੰਪਲ ਤਰੀਕਾ ਹੈ, ਸਭ ਕੁਝ ਸੇਮ ਹੀ ਕਰਨਾ, ਪਰ ਇਹਦੇ ਵਿੱਚ ਆਪਾਂ ਕਿਸੇ ਗੱਲ ਦਾ ਕੋਈ ਧਿਆਨ ਨਹੀਂ ਰੱਖਣਾ। ਬਸ ਸਿੱਧੀ ਇਹਨੂੰ ਬੇਲ ਬੇਲ ਕੇ ਲਗਾਤਾਰ ਫਰਾਈ ਕਰਦੇ ਜਾਇਓ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜੀ ਪਾਪੜੀ ਬਣਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਦੋਨੇ ਚੀਜ਼ਾਂ ਜ਼ਰੂਰ ਦੇਖਿਓ। ਧੰਨਵਾਦ ਜੀ।